ਦੋਸਤੋ ਕਬੱਡੀ ਖਿਡਾਰੀਆਂ ਨੇ ਘਰ ਤੇ ਲੱਖਾਂ ਦੇ ਟਰੈਕਟਰ দান ਜਿਹੜਾ ਤੁਸੀਂ ਟਰੈਕਟਰ ਵੇਖ ਰਹੇ ਹੋ ਇਹ ਦਿੱਤਾ ਜੀ ਮੰਗੀ ਨੇ ਤੇ ਆਹ ਜਿਹੜੀ ਤੁਸੀਂ ਕਾਰ ਵੇਖ ਰਹੇ ਹੋ ਇਹ ਦਿੱਤੀ ਆ ਪਾਲੇ ਜਲਾਲਪੁਰਿਆ ਨੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀ ਕਬੱਡੀ ਖਿਡਾਰੀਆਂ ਵੱਲੋਂ দান ਵਿੱਚ ਦਿੱਤੀਆਂ ਗਈਆਂ ਨੇ ਕੀਨੇ ਆਜੋ ਵੇਖਦੇ ਆ ਤੇ ਆਹ ਜਿਹੜੇ ਤੁਸੀਂ ਮੋਟਰਸਾਈਕਲ ਵੇਖ ਰਹੇ ਹੋ ਬੁਲਟ ਮੋਟਰਸਾਈਕਲ ਇਹ ਵੀ ਬਹੁਤ ਸਾਰੇ ਕਬੱਡੀ ਖਿਡਾਰੀਆਂ ਵੱਲੋਂ দান ਦਿੱਤੇ ਗਏ ਨੇ ਸਤਿ ਸ਼੍ਰੀ ਅਕਾਲ ਦੋਸਤੋ ਅੱਜ ਪਹੁੰਚੇ ਨਕੂਦਰ ਡੇਰੇ ਦੇ ਵਿੱਚ ਇਹ ਜਿਹੜਾ ਤੁਸੀਂ ਆ ਡੇਰਾ ਵੇਖ ਰਹੇ ਹੋ ਇਹ ਬਾਬੇ ਮੁਰਾਦ ਸ਼ਾਹ ਦਾ ਡੇਰਾ ਤੇ ਬਹੁਤ ਸਾਰੇ ਕਬੱ ਵੱਡੀਆਂ ਵੱਡੀਆਂ ਗੱਡੀਆਂ ਦਿੱਤੀਆਂ ਗਈਆਂ ਨੇ ਵੱਡੇ ਵੱਡੇ ਜਿਹੜੇ ਮੋਟਰਸਾਈਕਲ ਦਾਨ ਵਿੱਚ ਦਿੱਤੇ ਗਏ ਨੇ ਤੇ ਕਿਉਂਕਿ ਉਹਨਾਂ ਦੀ ਸ਼ਰਦਾ ਬਣੀ ਹੋਈ ਹੈ ਨਾ ਤੁਸੀਂ ਵੇਖਦੇ ਉਹਨਾਂ ਨਕੌਦਰ ਦੀ ਜਿਹੜੀ ਕਾ ਟੀਮ ਵੀ ਬਣੀ ਹੋਈ ਹੈ ਐਨਆਰਆਈ ਨਕੌਦਰ ਜੀ ਦੇ ਵਿੱਚ ਬਹੁਤ ਟੌਪ ਦੇ ਖਿਡਾਰੀ ਖੇਡਦੇ ਨੇ ਤੇ ਅੱਜ ਆਪਾਂ ਪਹੁੰਚਾ ਹੀ ਆਜੋ ਪਹਿਲਾਂ ਤਾਂ ਇੱਥੇ ਤੁਹਾਨੂੰ ਡੇਰੇ ਦੇ ਜਿਹੜੇ ਦਰਸ਼ਨ ਕਰਾਉਣੇ ਆਂ ਅੰਦਰੋਂ ਤੇ ਆਹ ਦੇਖੋ ਆਹ ਵੱਡੇ ਵੱਡੇ ਜਿਹੜੇ ਇਨਾਮ ਕਬੱਡੀ ਖਿਡਾਰੀਆਂ ਵੱਲੋਂ ਦਾਨ ਵਿੱਚ ਦਿੱਤੇ ਗਏ ਨੇ ਤੇ ਆਹ ਦੇਖੋ ਜੀ ਵੀਡੀਓ ਸ਼ੇਅਰ ਜਰੂਰ ਕਰੋ ਵੱਧ ਤੋਂ ਵੱਧ ਕਹਿੰਦੇ ਇੱਥੇ ਵੱਡੀ ਤੋਂ ਵੱਡੀ ਜਿਹੜੇ ਰੋਗ ਦੂਰ ਬਾਬੇ ਲਾਡੀ ਸ਼ਾਹ ਦਾ ਡੇਰਾ ਜਿਹੜਾ ਲਾਡੀ ਸ਼ਾਹ ਦੇ ਫੋਟੋ ਵੀ ਇੱਥੇ ਲੱਗੇ ਹੋਏ ਨੇ ਇੱਕ ਵੱਡਾ ਡੇਰਾ ਜਿਹੜਾ ਉਹ ਹੋਰ ਹੈ ਪਰ ਇਹ ਛੋਟਾ ਡੇਰਾ ਜਿਹੜਾ ਬਾਬੇ ਮੁਰਾਦ ਸ਼ਾਹ ਦਾ ਡੇਰਾ ਹੈਗਾ ਤੇ ਇੱਧਰ ਦੇਖੋ ਆਜੋ ਪਰਲੇ ਪਾਸੇ ਚੱਲਦੇ ਆ ਜਿੱਥੇ ਵੱਡੇ ਵੱਡੇ ਨਾਮ ਕਬਾਡੀ ਖੜਾ ਰਿਆਂ ਵੱਲੋਂ ਦਾਨ ਦਿੱਤੇ ਗਏ ਨੇ ਉਹ ਬਾਬੇ ਮੁਰਾਦ ਸ਼ਾਹ ਦੇ ਡੇਰੇ ਵਿੱਚ ਸਫਾਈ ਦੀ ਗੱਲ ਕਰੀ ਸਫਾਈ ਬਹੁਤ ਜਿਆਦਾ ਵਧੀਆ ਕੀਤੀ ਗਈ ਆ ਤੇ ਲੋਕ ਜਿਹੜੇ ਦੂਰੋਂ ਦੂਰੋਂ ਆਉਂਦੇ ਆ ਮੱਥਾ ਟੇਕਣ ਵਾਸਤੇ ਕਹਿੰਦੇ ਇੱਥੇ ਵੱਡੇ ਤੋਂ ਵੱਡੀ ਜਿਹੜੇ ਬਿਮਾਰੀਆਂ ਦੂਰ ਹੋ ਜਾਂਦੀਆਂ ਨੇ ਤੇ ਵੀ ਜੇ ਵੀ ਲੱਗਦਾ ਬਾਹਰ ਜਾਣ ਵਾਸਤੇ ਜਹਾਜ਼ ਦੀਆਂ ਤੁਸੀਂ ਜਿਹੜੀਆਂ ਬਾਹਰ ਤੋਂ ਤੁਸੀਂ ਆਉਂਗੇ ਜਦੋਂ ਵੇਖੋਗੇ ਜਹਾਜ਼ਾਂ ਦੀਆਂ ਇਹਨੇ ਤਸਵੀਰਾਂ ਨੇ ਜਹਾਜ਼ਾਂ ਦੇ ਜਿਹੜੇ ਖੜਾਉਣੇ ਮਿਲਦੇ ਆ ਲੋਕ ਇੱਥੇ ਚੜਾਉਂਦੇ ਆ ਹੈਨਾ ਦਾਨ ਕਰਦੇ ਆ ਚੜਾਉਂਦੇ ਆ ਵੀ ਜਿਹੜਾ ਸਾਡਾ ਵੀਜ਼ਾ ਲੱਗ ਜੇ ਤਾਂ ਦੋਸਤੋ ਇਸ ਥਾਂ ਤੇ ਬਹੁਤ ਹੋਰ ਵੀ ਜਿਹੜੇ ਕਹਿੰਦੇ ਦੁੱਖ ਦੂਰ ਹੋ ਜਾਂਦੇ ਨੇ ਤੇ ਆਹ ਦੇਖੋ ਇੱਧਰ ਜਿਹੜੇ ਕਬੱਡੀ ਖਿਡਾਰੀਆਂ ਵੱਲੋਂ ਇਨਾਮ ਵਸਿਲਦਾ ਜਿਹੜੀਆਂ ਕਹਿ ਦਈਏ ਵੀ ਆਪਾਂ ਦਾਨ ਵਿੱਚ ਦਿੱਤੀਆਂ ਗਈਆਂ ਆ ਸਾਰੀਆਂ ਜਿੰਨੇ ਵੀ ਮੈਡਲ ਪੈਨੇ ਜਿੰਨੇ ਵੀ ਇਨਾਮ ਪੈਨੇ ਹੈ ਨਾ ਇਹ ਸਾਰੇ ਕਬੱਡੀ ਖਿਡਾਰੀਆਂ ਵੱਲੋਂ ਵਿੱਚ ਦਾਨ ਵਿੱਚ ਜਿਹੜੇ ਦਿੱਤੇ ਗਏ ਨੇ ਇਹ ਹੀ ਨਹੀਂ ਹੋਰ ਵੀ ਜਿਹੜੀਆਂ ਗੱਡੀਆਂ ਵੀ ਦਿੱਤੀਆਂ ਗਈਆਂ ਨੇ ਮੋਟਰਸਾਈਕਲ ਵੀ ਦਿੱਤੇ ਗਏ ਨੇ ਟਰੈਕਟਰ ਵੀ ਹੈ ਨਾ ਤੇ ਹੋਰ ਵੀ ਕਾਫੀ ਸਾਈਕਲ ਪੁਰਾਣੀਆਂ ਚੀਜ਼ਾਂ ਸਕੂਟਰ ਵੀ ਜਿਹੜਾ ਸਾਨੂੰ ਇੱਥੇ ਦੇਖਣ ਨੂੰ ਮਿਲਣਗੇ ਜਿਹੜੇ ਕਬੱਡੀ ਖਿਡਾਰੀਆਂ ਨੇ ਦਾਨ ਵਿੱਚ ਦਿੱਤੇ ਹੋਏ ਨੇ ਆ ਜਿਹੜੇ ਤੁਸੀਂ ਵੇਖ ਰਹੇ ਹੋ ਮੋਟਰਸਾਈਕਲ ਆ ਸਪੈਸ਼ਲ ਜਿਹੜਾ ਕਮਰਾ ਤੁਸੀਂ ਥਾਮ ਬਣਾਈ ਗਈ ਹੈ ਮੋਟਰਸਾਈਕਲਾਂ ਵਾਸਤੇ ਬਣਾਈ ਗਈ ਹੈ ਤੇ ਆਲੇ-ਦਾਲੇ ਜਿਹੜੇ ਰਸੇ ਲਾਏ ਹੋਏ ਨੇ ਕਿਉਂਕਿ ਬਹੁਤ ਸਾਰੇ ਸਾਨੂੰ ਇੱਥੇ ਬੁਲਟ ਦੇਖਣ ਨੂੰ ਮਿਲਣਗੇ ਟੀਵੀਐਸ ਹੀਰੋ ਹਾਂਡੇ ਜਾਂ ਹੋਰ ਕਾਫੀ ਸਾਰੇ ਤਰੀਕੇ ਆ ਦੇਖੋ ਉੱਪਰ ਲਿਖਿਆ ਹੋਇਆ ਬੈਸਟ ਯਾਫੀ ਇਹ ਵੀ ਕਿਸੇ ਕਬੱਡੀ ਵਾਲੇ ਖਿਡਾਰੀ ਵੱਲੋਂ ਜਿਹੜਾ ਮੋਟਰਸਾਈਕਲ ਉਹ ਦਾਨ ਦਿੱਤਾ ਗਿਆ ਜਿੰਨੇ ਵੀ ਤੁਸੀਂ ਵੇਖ ਰਹੇ ਹੋ ਸਾਰੇ ਇਹ ਜਿੰਨੇ ਵੀ ਬੁਲਟ ਨੇ ਜਿੰਨੇ ਵੀ ਮੋਟਰਸਾਈਕਲ ਨੇ ਜਿੰਨੇ ਵੀ ਸਕੂਟਰ ਨੇ ਇਹ ਸਾਰੇ ਦਾਨ ਵਿੱਚ ਦਿੱਤੇ ਹੋਏ ਨੇ ਕਬੱਡੀ ਖਿਡਾਰੀਆਂ ਦੇ ਵੱਲੋਂ ਤੇ ਅੰ ਮਈਆਂ ਤੋਂ ਮਈਆਂ ਗੱਡੀਆਂ ਵੀ ਕਬੱਡੀ ਖੜਾ ਦੀਆਂ ਮਤਲਬ ਜਿਹੜੀਆਂ ਦਾਨ ਵਿੱਚ ਦਿੱਤੀਆਂ ਗਈਆਂ ਨੇ ਜੇ ਤੁਸੀਂ ਆਉਂਗੇ ਤਾਂ ਵੇਖੋਗੇ ਵੀ ਇੰਨਾ ਜ਼ਿਆਦਾ ਜਿਹੜਾ ਮੋਟਰਸਾਈਕਲਾਂ ਗੱਡੀਆਂ ਦਾ ਦਾਨ ਇਸ ਥਾਂ ਤੇ ਇਸ ਡੇਰੇ ਵਿੱਚ ਦੇਖਣ ਨੂੰ ਜਿਹੜਾ ਤੁਹਾਨੂੰ ਮਿਲੂਗਾ ਹੈ ਨਾ ਸ਼ਰਧਾ ਹੁੰਦੀ ਆ ਹਰੇਕ ਦੀ ਆਪਾਂ ਕਹਿ ਦਈਏ ਵੀ ਕਬੱਡੀ ਖੜਾ ਦੀ ਸੁਖ ਸੁਖਦੇ ਹੋਣਗੇ ਹੈ ਨਾ ਵੀ ਅਸੀਂ ਪਏ ਇੱਥੋਂ ਜਿੱਤਦੇ ਆਂ ਤਾਂ ਜਿਹੜਾ ਪਹਿਲਾ ਨਾਮ ਉੱਥੇ ਲੈ ਕੇ ਆਵਾਂਗੇ ਜਾਂ ਪਹਿਲਾ ਇਨਾਮ ਉੱਥੇ ਲੈ ਕੇ ਆਵਾਂਗੇ ਤਾਂ ਦੋਸਤੋ ਉਸੇ ਤਰੀਕੇ ਨਾਲ ਜਿਹੜੇ ਇਹ ਇਨਾਮ ਚੜਾਏ ਹੋਏ ਨੇ ਕਿ ਲੋਕਾਂ ਨੇ ਕਬੱਡੀ ਖੜਾ ਦੀਆਂ ਨੇ ਆਹ ਦੇਖੋ ਇੱਕ ਵਾਰੀ ਫੇਰ ਦਿਖਾਦਾ ਵੀ ਬ ਤਕਰੀਬਨ ਸਾਰੇ ਤਰੀਕੇ ਨਾਲ ਸਾਰੀ ਤਰ੍ਹਾਂ ਦੇ ਜਿਹੜੇ ਤੁਹਾਨੂੰ ਇਨਾਮ ਦੇਖਣ ਨੂੰ ਮਿਲਣਗੇ ਲੱਖਾਂ ਰੁਪਿਆ ਦੇ ਕਰੋੜਾਂ ਰੁਪਿਆ ਦੇ ਇਨਾਮ ਹੈ ਨਾ ਗੱਡੀਆਂ ਮਹਿੰਗੀਆਂ ਤੋਂ ਮਹਿੰਗੀਆਂ ਗੱਡੀਆਂ ਵੀ ਦੇਖਣ ਨੂੰ ਮਿਲਣੀਆਂ ਤੇ ਇੱਧਰ ਦੇਖੋ ਬਾਬੇ ਮੁਰਾਦ ਸ਼ਾਹ ਦੇ ਡੇਰੇ ਦੇ ਅੱਗੇ ਆਜੋ ਹੋਰ ਦਿਖਾਉਣੇ ਆ ਜਿਹੜਾ ਤੁਹਾਨੂੰ ਇਨਾਮ ਦਿੱਤੇ ਗਏ ਨੇ ਤੇ ਆਹ ਕਬੱਡੀ ਗਿਫਟ ਮੰਗੀ ਬੱਗਿਆਂ ਵਾਲਾ ਤੁਸੀਂ ਜਾਣਦੇ ਹੋ ਨੇ ਕਬੱਡੀ ਦਾ ਬਹੁਤ ਮਸ਼ਹੂਰ ਹੈ ਨਾ ਕਬੱਡੀ ਦਾ ਥੰਮ ਗਿਆ ਜਾਂਦਾ ਮੰਗੀ ਬੱਗੇ ਪਿੰਡ ਵਾਲਿਆਂ ਨੂੰ ਤੇ ਬਾਈ ਨੇ ਜਿਹੜਾ ਆਪਾਂ ਕਹਿੰਦੇ 월ਡ ਕੱਪ ਵਿੱਚ ਵੀ ਕਾਫੀ ਵਧੀਆ ਪਰਫਾਰਮੈਂਸ ਕੀਤੀ ਸੀ ਕਈ ਵਾਰ ਜਿਹੜਾ ਬੈਸਟ ਵੀ ਨਿਕਲਿਆ ਟਰੈਕਟਰ ਵੀ ਜਿੱਤੇ ਨੇ ਬਰੀ ਤੇ ਹਨ ਤੇ ਉਸ ਵੀਰ ਵੱਲੋਂ ਜਿਹੜਾ ਇਹ ਦਿੱਤਾ ਗਿਆਗਾ ਇਨਾਮ ਵਿੱਚ ਤੇ ਇੱਕ ਟਰੈਕਟਰ ਆ ਦੇਖ ਲਓ ਫਾਰਮ ਟਰੈਕ ਆ ਜਿਹੜਾ ਨਿਊ ਹਾਲੈਂਡ ਇਨਾਮ ਵਿੱਚ ਦਿੱਤਾ ਗਿਆ ਉਹ ਜਿਹੜੀ ਤੁਸੀਂ ਸਾਹਮਣੇ ਲੰਡੀ ਜੀਪ ਵੇਖ ਰਹੇ ਹੋ ਦੁੱਲੇ ਬੱਗੇ ਪਿੰਡ ਵੱਲੋਂ ਦਿੱਤੀ ਗਈ ਆ ਦੁੱਲੇ ਬੱਗੇ ਪਿੰਡ ਨੂੰ ਤੁਸੀਂ ਜਾਣਦੇ ਹੋਣੇ ਹਨ ਤੇ ਆ ਜਿੰਨੇ ਵੀ ਟਰੈਕਟਰ ਨੇ ਸਾਰੇ ਦਾਨ ਵਿੱਚ ਦਿੱਤੇ ਗਏ ਨੇ ਕਬਾਡੀ ਖਿਡਾਰੀਆਂ ਦੇ ਵੱਲੋਂ ਕਿਉਂਕਿ ਸ਼ਰਦਾ ਬਹੁਤ ਹੈ ਨਾ ਨਕੌਦਰ ਦੀ ਟੀਮ ਜਦੋਂ ਵੀ ਖੇਡਦੀ ਆ ਕਹਿੰਦੇ ਇੱਥੇ ਬਾਕੀ ਦੋਸਤੋ ਬੰਦੇ ਦੀ ਸ਼ਰਤ ਹੈ ਨਾ ਕਿਤੇ ਵੀ ਜੁੜੀ ਹੁੰਦੀ ਹੈ ਕੋਈ ਕਿਸੇ ਧਰਮ ਨੂੰ ਮੰਨਦਾ ਕੋਈ ਕਿਸੇ ਧਰਮ ਨੂੰ ਮੰਨਦਾ ਇਸ ਤਰ੍ਹਾਂ ਹੀ ਬਹੁਤ ਸਾਰੀ ਦੁਨੀਆ ਜਿਹੜੀ ਆਪਾਂ ਕਹਦੇ ਆ ਵੀ ਲਾਡੀ ਸ਼ਾਦਾ ਡੇਰਾ ਬਾਬਾ ਮਰਾ ਸ਼ਾਹ ਦੇ ਡੇਰੇ ਨੂੰ ਮੰਨਦੀ ਹੈਗੀ ਤੇ ਲੋਕ ਦੂਰੋਂ ਦੂਰ ਜਿਹੜਾ ਮੱਥਾ ਟੇਕਣਾਉਂਦੇ ਨੇ ਤੇ ਆਪਣੀ ਸ਼ਰਧਾ ਮੰਨਦੇ ਨੇ ਮੁਸਲਮਾਨੀ ਰੋਹਾਨੀਅਤ ਤੇ ਕਾਲੇ ਇਲਮ ਦੇ ਮਾਹਿਰ ਚਮਤਕਾਰ ਹੁੰਦੇ ਦੇਖੋ ਆਪਣੀ ਅੱਖਾਂ ਸਾਹਮਣੇ 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ પતિ ਪਤਨੀ ਝਗੜਾ ਸੌਤਨ ਦਸ਼ਮਨ ਤੋਂ ਛੁਟਕਾਰਾ ਤਲਾਕ ਕੇਸ ਵਿਦੇਸ਼ ਚ ਪੱਕਾ ਹੋਣਾ ਜਾਦੂ ਟੂਲੇ ਅਤੇ ਕੀਤੇ ਕਰਾਇਦਾ ਖਾਤਮਾ ਗੋਪਤ ਵਸ਼ੀਕਰਨ ਕਰਵਾਓ ਮਨ ਚਾਹ ਪ੍ਰੇਮੀ ਪ੍ਰੇਮਿਕਾ ਆਪਣੇ ਵਾਸਵਿਸ਼ ਕਰੋ ਲਾਟਰੀ ਨੰਬਰ ਪਾਓ 649 ਸਰੂਰ ਸੰਪਰਕ ਕਰੋ ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ ਸੰਪਰਕ ਕਰੋ ਗੁਰੂ ਜਵੇਰ ਖਾਨ ਜੀ ਬੰਗਾਲੀ ਨੂੰ 98786 94572